ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਦੀ ਰਾਤ ਦੀ ਅਪਡੇਟ ਜਿਹੜੀ ਮੇਨ ਹੈ ਜੀ, ਉਹ ਕੋਈ ਬਹੁਤ ਵੱਡੀ ਕਾਰਵਾਈਆਂ ਪੰਜਾਬ ਦੇ ਵਿੱਚ ਫਿਲਹਾਲ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ ਜੀ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਕਿ ਸਰਹੱਦੀ ਇਲਾਕੇ ਤੋਂ ਪੰਜਾਬ ਦੇ ਵਿੱਚ ਚੰਡੀਗੜ੍ਹ ਦਾ ਏਰੀਆ ਜੀ, ਸੈਂਟਰਲ ਪੰਜਾਬ ਦੇ ਏਰੀਆ, ਪਟਿਆਲਾ, ਸੰਗਰੂਰ, ਬਠਿੰਡਾ, ਇਸ ਇਲਾਕੇ ਵਿੱਚ ਫਿਲਹਾਲ ਬੱਦਲਵਾਈ ਬਣਦੀ ਦਿਖਾਈ ਦੇ ਰਹੀ ਹੈ, ਜਿਸ ਦਾ ਕਿ ਮੀਂਹ ਦੇ ਪੱਖ ਤੋਂ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ। ਪਰ ਅਗਰ ਗੱਲ ਕਰੀਏ ਤਾਂ ਅੱਧ ਰਾਤ ਤੋਂ ਬਾਅਦ, ਯਾਨੀ ਕਿ 11-12 ਵਜੇ ਤੋਂ ਬਾਅਦ ਇੱਕ ਸਿਸਟਮ ਜਿਹੜਾ ਦੱਖਣ ਪੱਛਮੀ ਇਲਾਕੇ ਦੀ ਅਗਰ ਗੱਲ ਕਰੀਏ ਤਾਂ ਬਠਿੰਡੇ, ਮੁਕਤਸਰ, ਫਿਰੋਜ਼ਪੁਰ, ਫਰੀਦਕੋਟ ਇਸ ਇਲਾਕੇ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ 15 ਤੋਂ 20%, ਮੈਕਸਿਮਮ 25% ਚਾਂਸ ਮੀਂਹ ਦੇ ਬਣਦੇ ਦਿਖਾਈ ਦੇ ਰਹੇ ਨੇ। ਕੋਈ ਬਹੁਤ ਵੱਡੀਆਂ ਕਾਰਵਾਈਆਂ ਪੂਰੇ ਪੰਜਾਬ ਦੇ ਵਿੱਚ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਇਸ ਸਿਸਟਮ ਨਾਲ ਸਿਰਫ ਇਹੀ ਇਲਾਕਾ ਪ੍ਰਭਾਵਿਤ ਹੋਣ ਦੇ ਚਾਂਸ ਨੇ। ਬਠਿੰਡਾ ਜਿਹੜੀ ਬੈਲਟ ਰਾਜਸਥਾਨ ਅਤੇ ਪਟਿਆਲਾ ਜਿਹੜਾ ਹਿੱਸਾ ਹੈ, ਉਹ ਜਿਹੜੀ ਬੈਲਟ ਹਰਿਆਣੇ ਨੂੰ ਟੱਚ ਕਰਦੀ ਹੈ, ਇਸ ਤੋਂ ਉੱਪਰ ਜਿਹੜੇ ਨੇ ਉਹ 40, 50, 60 ਕਿਲੋਮੀਟਰ ਦੇ ਨੇੜੇ ਤੇੜੇ ਜਿਹੜੇ ਪੰਜਾਬ ਦੀ ਸਰਹੱਦ ਤੋਂ ਅੱਗੇ ਮੀਂਹ ਹੋਣ ਦੇ ਚਾਂਸ ਨੇ। ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਥੋੜ੍ਹਾ ਬਹੁਤਾ ਹਿੱਸਾ ਬਠਿੰਡੇ ਦਾ, ਸੰਗਰੂਰ, ਪਟਿਆਲਾ, ਇਹ ਇਲਾਕਾ, ਥੋੜ੍ਹਾ ਬਹੁਤਾ ਹਿੱਸਾ ਅਗਰ ਅੱਗੇ ਜਾਈਏ ਆਪਾਂ ਤਾਂ ਚੰਡੀਗੜ੍ਹ ਵਾਲੀ ਸਾਈਡ ਤੱਕ ਤੇ ਕੁਛ ਹਿੱਸਾ ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਇਹਦੇ ਵਿੱਚ ਅੱਧ ਰਾਤ ਤੋਂ ਬਾਅਦ ਕੋਈ ਕਾਰਵਾਈ ਹੋਣ ਦੇ 10, 15, 20% ਚਾਂਸ ਨੇ। ਬਾਕੀ ਇੱਕ ਜਿਹੜੇ <clears throat> ਦੱਖਣ ਪੱਛਮੀ ਸਰਹੱਦੀ ਇਲਾਕੇ ਨੇ, ਬਠਿੰਡਾ, ਫਿਰੋਜ਼ਪੁਰ, ਫਰੀਦਕੋਟ ਅਤੇ ਸੰਗਰੂਰ, ਬਠਿੰਡੇ ਵਾਲੀ ਬੈਲਟ, ਇਹਦੇ ਵਿੱਚ ਜਿਹੜੇ ਤੇ ਉਹ 30 ਤੋਂ 35% ਤੱਕ ਮੈਕਸਿਮਮ ਚਾਂਸ ਨੇ, ਉਸ ਤੋਂ ਜ਼ਿਆਦਾ ਚਾਂਸ ਮੀਂਹ ਦੇ ਨਹੀਂ ਨੇ। ਓਵਰਆਲ ਟੈਂਪਰੇਚਰ ਜਿਹੜੇ ਬਣੇ ਹੋਏ ਹੁਣ ਘਟਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਰਾਤ ਜਿਹੜੇ ਟੈਂਪਰੇਚਰ ਨੇ ਉਹ 25 ਤੋਂ 27 ਡਿਗਰੀ ਤੱਕ ਬਣਦੇ ਉਮੀਦ ਬਣੀ ਦਿਖਾਈ ਦੇ ਰਹੀ ਹੈ। ਕੋਈ ਬਹੁਤ ਵੱਡੀਆਂ ਮੀਂਹ ਦੀਆਂ ਕਾਰਵਾਈਆਂ ਨਹੀਂ ਨੇ। ਗਰਮੀ ਦੇ ਵਿੱਚ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਜੀ। ਤੇ ਹਵਾਵਾਂ ਦੀ ਗੱਲ ਕਰੀਏ, ਹਵਾਵਾਂ ਸਿਰਫ ਪੱਛਮੀ ਹਿੱਸੇ ਦੇ ਵਿੱਚ ਜ਼ਿਆਦਾ ਥੋੜ੍ਹਾ ਬਹੁਤਾ ਜ਼ੋਰ ਫੜਦੀਆਂ ਦਿਖਾਈ ਦੇ ਰਹੀਆਂ ਨੇ, ਪਰ ਬਾਕੀ ਓਵਰਆਲ ਪੰਜਾਬ ਦੇ ਵਿੱਚ ਹਵਾਵਾਂ ਸ਼ਾਂਤ ਬਣੀਆਂ ਰਹਿਣਗੀਆਂ। ਇਹ ਸੀ ਅੱਜ ਰਾਤ ਦੀ ਅਪਡੇਟ। ਬਾਕੀ ਜਲਦ ਜੋ ਵੀ ਅਪਡੇਟ ਹੋਵੇਗੀ ਸਵੇਰ ਦੀ, ਉਹ ਤੁਹਾਨੂੰ ਵੀਡੀਓ ਵਿੱਚ ਮਿਲ ਜਾਵੇਗੀ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।